ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. Queen Street ਦੇ ਇੱਕ ਸੈਕਸ਼ਨ ਦੇ ਉੱਤੇ ਜਿੱਥੇ ਕਿ ਪ੍ਰਾਈਵੇਟ ਕਾਰਾਂ ਦਾ ਜਾਣਾ ਬੈਨ ਹੈ, ਉੱਥੇ ਹਜੇ ਵੀ ਬਹੁਤ ਸਾਰੇ ਲੋਕੀ ਆਪਣੀਆਂ ਕਾਰਾਂ ਲੈ ਕੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਤਗੜਾ ਜੁਰਮਾਨਾ ਭੁਗਤਣਾ ਪੈਂਦਾ। ਜੀ ਹਾਂ, auckland ਟਰਾਂਸਪੋਰਟ ਦੇ ਤਾਜ਼ਾ ਜਾਰੀ ਹੋਏ ਅੰਕੜਿਆਂ ਦੇ ਮੁਤਾਬਿਕ ਬੀਤੇ ਸੋਲਾਂ ਮਹੀਨਿਆਂ ਦੇ ਵਿੱਚ auckland ਟਰਾਂਸਪੋਰਟ ਦੇ ਵੱਲੋਂ ਬਾਰਾਂ ਮਿਲੀਅਨ ਡਾਲਰ ਦਾ ਜੁਰਮਾਨਾ ਇਹਨਾਂ ਲੋਕਾਂ ਤੋਂ ਹੀ ਚਾਰਜ ਕੀਤਾ ਗਿਆ ਹੈ। ਦੱਸ ਜਾਣੇ ਕਿ auckland ਟਰਾਂਸਪੋਰਟ ਦੇ ਵੱਲੋਂ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ Queen Street ਦੇ ਉੱਤੇ ਸਿਵਿਕ ਥੀਏਟਰ ਤੋਂ ਲੈ ਕੇ ਟਾਊਨ ਹਾਲ ਤੱਕ ਪ੍ਰਾਈਵੇਟ ਕਾਰਾਂ ਨੂੰ ਬੈਨ ਕਰ ਦਿੱਤਾ ਗਿਆ ਸੀ, ਯਾਨੀ ਕਿ ਉੱਥੋਂ ਪ੍ਰਾਈਵੇਟ ਕਾਰਾਂ ਦੇ ਜਾਣ ਤੇ ਰੋਕ ਲਗਾਈ ਗਈ ਸੀ ਤੇ ਸਿਰਫ ਆਥੋਰਾਈਜ਼ਡ ਵਹੀਕਲ ਹੀ ਬੱਸਾਂ ਤੇ ਇਹ ਪੈਦਲ ਜਾਣ ਵਾਲੇ ਲੋਕਾਂ ਦੇ ਲਈ ਹੀ ਬਣਾਈ ਗਈ ਸੀ ਤਾਂ ਕਿ ਉਹਨਾਂ ਨੂੰ ਆਸਾਨੀ ਹੋ ਸਕੇ। ਪਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਹਜੇ ਵੀ ਆਪਣੀਆਂ ਪ੍ਰਾਈਵੇਟ ਕਾਰਾਂ ਲੈ ਕੇ ਉੱਥੇ ਵੜਿਆ ਜਾਂਦਾ, ਜਿਸ ਤੋਂ ਬਾਅਦ ਮੋਟੇ ਫਾਈਨ ਉਹਨਾਂ ਤੋਂ ਲਏ ਜਾਂਦੇ ਨੇ। ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਜਗ੍ਹਾ ਦੇ ਉੱਤੇ ਸਪਸ਼ਟ ਸਾਈਨ ਬੋਰਡ ਨਾ ਲੱਗੇ ਹੋਣ ਦੇ ਕਾਰਨ ਕਈਆਂ ਨੂੰ ਭੁਲੇਖਾ ਵੀ ਪੈਂਦਾ ਹੈ, ਜਿਸ ਦੇ ਕਰਕੇ ਉਹ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਜੁਰਮਾਨਾ ਦੇਣਾ ਪੈਂਦਾ ਹੈ। ਹੁਣ auckland ਟਰਾਂਸਪੋਰਟ ਦੇ ਵੱਲੋਂ ਇੱਥੇ ਲੱਗੇ ਸਾਈਨਾਂ ਨੂੰ ਵੀ ਚੇਂਜ ਕੀਤਾ ਗਿਆ ਤੇ ਹੁਣ ਇਹ ਸਾਈਨ ਆਥੋਰਾਈਜ਼ਡ ਵਹੀਕਲ ਕਰਕੇ ਲਗਾਇਆ ਗਿਆ ਤਾਂ ਕਿ ਲੋਕਾਂ ਨੂੰ ਸਪਸ਼ਟ ਸਾਈਨ ਦਿਖ ਸਕਣ।